ਇਹ ਵੱਛੀ ਅਨੀਮਿਕ ਹੋ ਚੁੱਕੀ ਹੈ ਜੀ, ਇਹਦਾ ਟਰੀਟਮੈਂਟ ਚਾਲੂ ਹੈ, ਨਾਲ ਆਇਰਨ ਟੌਨਿਕ ਚੱਲ ਰਿਹਾ ਤੇ ਪਰ ਬਹੁਤ ਜ਼ਿਆਦਾ ਵੀਕ ਹੋ ਗਈ ਸੀ, ਇਹਦੇ ਡਰਿਪ ਲਾਈ ਆਪਾਂ। ਤੇ ਇਹ ਹਾਲਾਤਾਂ ਤੋਂ ਬਚਾਉਣ ਲਈ ਪਸ਼ੂਆਂ ਨੂੰ ਚਿੱਚੜਾਂ ਤੋਂ ਬਚਾਓ, ਖਾਸ ਕਰਕੇ ਗਰਮੀ 'ਚ ਹੁਣ, ਕਿਉਂ ਚਿੱਚੜ ਜਿੰਨੇ ਵੀ ਪਸ਼ੂ ਦੇ ਲੱਗਣਗੇ, ਇੱਕ ਚਿੱਚੜ ਵੀ ਕਈ ਵਾਰੀ ਪਸ਼ੂ ਦੀ ਜਾਨ ਲੈ ਸਕਦਾ। ਤੇ ਧਿਆਨ ਰੱਖੋ ਵੱਧ ਤੋਂ ਵੱਧ ਕਾਫ ਦਾ ਜੀ, ਗਿਲਟੀਆਂ ਤੋਂ ਤੇ ਰੈੱਡ ਵਾਟਰ ਦੇ ਕੇਸ ਤੋਂ ਬਚਾਓ। ਜੇ ਚਿੱਚੜ ਨਾ ਪਸ਼ੂ ਦੇ ਪੈਣਗੇ ਤਾਂ ਇਹ ਦੋਵੇਂ ਬਿਮਾਰੀਆਂ ਤੋਂ ਤੁਸੀਂ ਪਸ਼ੂ ਨੂੰ ਬਚਾ ਸਕਦੇ ਆ। ਬਹੁਤ ਹੀ ਖਤਰਨਾਕ ਬਿਮਾਰੀ ਹੈ, ਖਾਸ ਕਰ ਬੱਚਿਆਂ ਵਾਸਤੇ ਜੀ। ਬੱਚੇ ਤਾਂ ਦੂਜੇ ਤੀਜੇ ਦਿਨ ਮੰਨ ਕੇ ਚੱਲੋ ਇਹਦੇ ਨਾਲ ਮਰ ਜਾਂਦੇ ਆ ਜੀ। ਤੇ ਇਹ ਵੱਛੀ ਬਹੁਤ ਜ਼ਿਆਦਾ ਡਾਊਨ ਸੀਗੀ, ਚਲੋ ਠੀਕ ਆ, ਆਪਾਂ ਕਵਰ ਕਰ ਲਈ ਹੈ। ਤੇ ਫਿਰ ਵੀ ਖਾਸ ਕਰ ਚਿੱਚੜਾਂ ਤੇ ਮਲੱਪਾਂ ਤੋਂ ਬਚਾ ਕੇ ਰੱਖੋ ਜੀ। 15 ਦਿਨਾਂ ਬਾਅਦ ਮਲੱਪਾਂ ਦੀ ਦਵਾਈ ਛੋਟੇ ਬੱਚਿਆਂ ਨੂੰ ਤੇ ਚਿੱਚੜਾਂ ਦੇ ਟੀਕੇ ਜ਼ਰੂਰ ਲਵਾਓ ਜੀ ਛੋਟੇ ਬੱਚਿਆਂ ਦੇ ਆਹ ਦਿਨਾਂ 'ਚ ਆ ਕੇ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਆਪਣੇ ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ। ਧੰਨਵਾਦ।